ਇੱਕ ਬੰਦੇ ਨੇ ਸੁਪਨਾ ਲਿਆ ਗਾ ਕਿ ਉਹਨੇ ਅਧਿਆਤਮਿਕ ਤਰੱਕੀ ਕਰਨੀ ਆ, ਕਿ ਵੀ ਮੈਂ ਪਰਮਾਤਮਾ ਵਾਲੇ ਪਾਸੇ ਜਾਣਾ, ਵੀ ਮੈਂ ਜਿਹੜਾ ਉਹ ਕਹਿ ਲਓ ਵੀ ਇੱਕ ਯੂਨੀਵਰਸ ਆ ਹਨਾ, ਇੱਕ ਕੁਦਰਤ ਆ, ਇੱਕ ਪਰਮਾਤਮਾ, ਵੀ ਮੈਂ ਉਹਨੂੰ ਅਨੁਭਵ ਕਰਨਾ। ਤਾਂ ਉਹਦੀ ਜਿਹੜੀ ਜੀਵਨ ਜਾਂਚ ਹੋਊਗੀ ਉਹ ਇਹ ਹੋਊਗੀ ਕਿ ਉਹਨੂੰ ਅੰਮ੍ਰਿਤ ਵੇਲੇ ਉੱਠਣਾ ਪੈਣਾ।
ਹੂੰ ਹੂੰ
ਠੀਕ ਹੈ ਜੀ, ਅੰਮ੍ਰਿਤ ਵੇਲੇ ਉੱਠਣਾ ਪੈਣਾ। ਅਤੇ ਜਿਵੇਂ ਇੱਕ ਉਹ ਚੀਜ਼ਾਂ ਕਹੀਆਂ ਜਾਂਦੀਆਂ ਹਨਾ ਕਿ ਤੁਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨਾ, ਜਿਹੜੇ ਵੀ ਇਹ ਵਿਕਾਰ ਆ ਜਾਂ ਹਰੇਕ ਚੀਜ਼ ਦਾ ਤੁਸੀਂ ਧਿਆਨ ਰੱਖ ਕੇ ਚੱਲਣਾ, ਵੀ ਇੱਕ ਜਿਹਨੂੰ ਕਹਿੰਦੇ ਆ ਪੂਰੀ ਜਾਗਰਤ ਅਵਸਥਾ 'ਚ ਤੁਸੀਂ ਬੋਲਣਾ, ਸੁਣਨਾ, ਖਾਣਾ, ਪੀਣਾ ਹਨਾ, ਵੀ ਉਹਦੀ ਪ੍ਰੈਕਟਿਸ ਕਰਨੀ ਆ। ਵੀ ਜਿਹੜਾ ਉਸ ਅਧਿਆਤਮਿਕ ਬੰਦੇ ਦਾ ਜੀਵਨ ਹੋਊਗਾ ਵੀ ਜਿਹੜਾ ਪੂਰੀ ਕਹਿ ਲਓ ਵੀ ਇੱਕ ਇਮਾਨਦਾਰੀ ਨਾਲ ਇੱਧਰ ਨੂੰ ਚੱਲਿਆ ਹੋਊਗਾ ਉਹਦੇ ਜੀਵਨ 'ਚ, ਅਤੇ ਇੱਕ ਜਿਹੜਾ ਆਮ ਬੰਦਾ ਜਿਉਂ ਰਿਹਾ ਵੀ ਸਿਰਫ ਇੱਕ ਰੋਟੀ ਵਾਸਤੇ, ਸਿਰਫ ਇੱਕ ਕੰਮ ਵਾਸਤੇ, ਤਾਂ ਉਹਦੇ ਜਿਉਣ ਦੇ ਢੰਗ 'ਚ ਅਤੇ ਉਹ ਅਧਿਆਤਮ ਵਾਲੇ ਬੰਦੇ ਦੇ ਜਿਉਣ ਦੇ ਢੰਗ 'ਚ ਜ਼ਮੀਨ ਅਸਮਾਨ ਦਾ ਫਰਕ ਹੋਊਗਾ।
ਹਾਂਜੀ।
ਅਤੇ ਜੇ ਉਹ ਅਧਿਆਤਮ ਵਾਲਾ ਬੰਦਾ ਆਪਦੇ ਕਹਿ ਲਾ ਜੀਵਨ ਨੂੰ ਉਵੇਂ ਜਿਊਂਗਾ, ਪੂਰੀ ਇਮਾਨਦਾਰੀ ਨਾਲ ਇੱਕ ਡਿਸਿਪਲਨ ਦੇ ਵਿੱਚ ਜਿਊਂਗਾ, ਤਾਂ ਜਦੋਂ ਆਪਾਂ 20 ਸਾਲਾਂ ਬਾਅਦ ਇੱਕ ਨਾ ਜਿਹਨੂੰ ਕਹਿੰਦੇ ਹੁੰਦੇ ਆ ਵੀ ਉਹ ਰਿਜ਼ਲਟ ਕੱਢ ਕੇ ਦੇਖਾਂਗੇ, ਤਾਂ ਉਹ ਜਿਹੜਾ ਆਮ ਬੰਦਾ ਵੀ ਇੱਕ ਸਿਰਫ ਬਗੈਰ ਕਿਸੇ ਮਨੋਰਥ ਦੇ, ਬਗੈਰ ਕਿਸੇ ਕਹਿ ਲਓ ਵੀ ਜਿਉਣ ਦੇ ਢੰਗ ਦੇ ਹਨਾ, ਉਹਦੇ ਜਿਉਂ ਰਿਹਾ, ਅਤੇ ਦੂਜਾ ਬੰਦਾ ਅਧਿਆਤਮ ਵਾਲਾ, ਜ਼ਮੀਨ ਅਸਮਾਨ ਦਾ ਉਹਨਾਂ 'ਚ ਫਰਕ ਹੋਊਗਾ।